ਸੋ ਸਿੱਧੂ ਦਾ ਇੱਕ ਵਾਰੀ ਥਾਪੀ ਮਾਰ ਕੇ ਦਿਖਾ ਦਿਓ ਇੱਕ ਵਾਰੀ ਸਿੱਧੂ ਮੂਸੇਵਾਲੇ ਲਈ। ਆ ਚੱਕ। ਹਾਂਜੀ, ਸੋ ਬਾਜੀ ਕਰਿਓ ਸਟਾਰਟ।
ਜੀ।
ਮਾਰੋ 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 ਸੈਲਫ।
ਹੋ ਗਿਆ।
ਬੋਲੋ ਹੁਣ।
ਕੀ ਹਾਲ ਹੈ ਭਾਜੀ?
ਵਧੀਆ ਵਧੀਆ ਭਾਈਜਾਨ, ਕਿੱਦਾਂ, ਠੀਕ ਹੋ?
ਹਾਂਜੀ ਜੀ ਭਾਜੀ, ਵਧੀਆ ਵਧੀਆ।
ਕਰ ਰਹੇ ਹੋ ਮਸਤੀ, ਮਾਹੌਲ ਇੰਜੋਏ ਕਰ ਰਹੇ ਹੋ ਪੂਰਾ?
ਬਿਲਕੁਲ ਜੀ, ਫੁੱਲ ਮਾਹੌਲ ਜਿਹੜਾ ਇਹਦਾ ਕਰ ਰਹੇ ਹਾਂ।
ਇੱਥੋਂ ਐਡਲੇਡ ਤੋਂ ਹੀ ਹੋ?
ਹਾਂਜੀ, ਐਡਲੇਡ ਤੋਂ ਹੀ।
ਹਾਂਜੀ, ਦੱਸ ਦਈਏ ਜੀ, ਐਡਲੇਡ ਪਹੁੰਚੇ ਹੋਏ ਹਾਂ 36ਵੀਂ ਆਸਟ੍ਰੇਲੀਅਨ ਸਿੱਖ ਖੇਡਾਂ ਲਈ। ਹਰ ਸਾਲ ਹਰ ਜੋ ਕੈਪੀਟਲ ਸਿਟੀ ਹੈ ਜਾਂ ਫਿਰ ਸਟੇਟ ਹੈ ਅਲੱਗ-ਅਲੱਗ ਆਸਟ੍ਰੇਲੀਆ ਦੇ, ਉੱਥੇ ਹੁੰਦੀਆਂ ਨੇ। ਇਸ ਵਾਰ ਐਡਲੇਡ ਦੇ ਵਿੱਚ ਹੋ ਰਹੀਆਂ ਨੇ। ਐਡਲੇਡ ਦੀ ਖੂਬਸੂਰਤ ਸ਼ਹਿਰ। ਤੇ ਇਸ ਵਕਤ ਆਪਾਂ ਕਿਹੜੇ ਟਰੈਕਟਰ ਤੇ ਬੈਠੇ ਹਾਂ ਬਾਈ? ਭਾਈਜਾਨ ਨੂੰ ਵੀ ਪੁੱਛੀਏ। ਭਾਈਜਾਨ, ਕਿਹੜਾ ਟਰੈਕਟਰ ਹੈ?
ਅਸੀਂ ਜੀ 911 ਤੇ ਬੈਠੇ ਹਾਂ, ਸਿੱਧੂ ਮੂਸੇਵਾਲੇ।
911, ਲੈ ਕਿਹਦਾ ਕਿਹਦਾ ਟਰੈਕਟਰ ਹੈ?
ਸਿੱਧੂ ਮੂਸੇਵਾਲੇ ਦਾ ਜੀ।
ਵਾਹ, ਕੀ ਬਾਤ ਹੈ। ਸੋ ਸਿੱਧੂ ਮੂਸੇਵਾਲੇ ਤੋਂ ਪਹਿਲਾਂ ਤੁਹਾਨੂੰ ਇਸ ਟਰੈਕਟਰ ਬਾਰੇ ਪਤਾ ਸੀ ਕਿ ਉਹਨੇ ਹੀ ਉਹਦੇ ਕਰਕੇ ਪਤਾ ਲੱਗਾ?
ਨਹੀਂ, ਉਹਦੇ ਕਰਕੇ ਪਤਾ ਚੱਲਾ।
ਆਹ ਦੇਖੋ ਜੀ, ਸਿੱਧੂ ਦੇ ਫੈਨ ਕਿੱਥੇ ਕਿੱਥੇ ਮੌਜੂਦ ਨੇ। ਹੁਣ ਭਾਈਜਾਨ ਤੋਂ ਪੁੱਛੀਏ, ਭਾਈਜਾਨ ਦਾ ਨਾਮ ਕੀ ਤੇ ਇਹ ਬੇਸਿਕਲੀ ਕਿੱਥੋਂ ਨੇ? ਭਾਜੀ, ਕਿੱਥੋਂ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਕਿਹੜੀ ਸਟੇਟ ਤੋਂ, ਕਿਹੜੇ ਦੇਸ਼ ਤੋਂ?
ਮੈਂ ਸਰ ਬੇਸਿਕ ਪਾਕਿਸਤਾਨ ਤੋਂ, ਪੰਜਾਬ ਤੋਂ, ਤੇ ਮੇਰਾ ਨਾਮ ਕਲੀਮ ਹੈ ਤੇ ਮੈਨੂੰ 1.5 ਸਾਲ ਹੋ ਗਿਆ ਇੱਥੇ ਆਸਟ੍ਰੇਲੀਆ ਦੇ ਵਿੱਚ, ਐਡਲੇਡ ਦੇ ਵਿੱਚ।
ਤੇ ਕਿੰਨੇ ਸਾਲ ਹੋ ਗਏ? ਥੋੜਾ ਥੋੜਾ ਜੋਸ਼ 'ਚ ਬੋਲੋ ਯਾਰ। ਆਸਟ੍ਰੇਲੀਆ ਆਇਆਂ ਨੂੰ। ਐਡਲੇਡ ਹੀ ਆਏ ਹੋ?
ਐਡਲੇਡ ਹੀ ਸਿੱਧੂ।
ਤੇ ਇਹ ਕਿਵੇਂ ਪਤਾ ਲੱਗਾ ਇੱਥੇ ਸਿੱਖ ਖੇਡਾਂ ਹੋ ਰਹੀਆਂ ਨੇ?
ਇਹ ਆਪਣਾ ਪੰਜਾਬੀ ਦੋਸਤ ਸੀ ਇੱਕ, ਤੇ ਉਹਨੇ ਸਾਨੂੰ ਦੱਸਿਆ ਸੀਗਾ ਇੱਥੇ ਆਪਣਾ ਖੇਡਾਂ ਹੋ ਰਹੀਆਂ, ਕਬੱਡੀ ਹੋ ਰਹੀ ਹੈ, ਤੇ ਅਸੀਂ ਕਬੱਡੀ ਵੇਖਣ ਹੀ ਆਏ ਸੀ ਤੇ ਅੱਗੋਂ ਟਰੈਕਟਰ ਵੇਖ ਲਿਆ, ਅਸੀਂ ਫਿਰ ਇਸ ਲਈ ਇੱਧਰ ਆ ਗਏ।
ਹਾਂ ਹਾਂ, ਟਰੈਕਟਰ ਮਿਲ ਗਿਆ, ਕੀ ਬਾਤ ਹੈ, Very good. ਸੋ ਸਿੱਧੂ ਦਾ ਇੱਕ ਵਾਰੀ ਥਾਪੀ ਮਾਰ ਕੇ ਦਿਖਾ ਦਿਓ ਇੱਕ ਵਾਰੀ ਸਿੱਧੂ ਮੂਸੇਵਾਲੇ ਲਈ। ਆ ਚੱਕ, ਕੀ ਬਾਤ ਹੈ ਜੀ। So legend never die. So thank you Kaleem ਭਾਈ ਜਾਨ, ਤੇ enjoy ਕਰੋ।
Thank you,
ਕੱਲ ਵੀ ਆਇਓ ਤੇ ਪਰਸੋਂ ਵੀ ਆਇਓ। ਮਤਲਬ ਮੈਂ ਦੱਸਦਾ, ਜਦੋਂ ਵੀਡੀਓ ਰਿਕਾਰਡ ਹੋ ਰਹੀ ਹੈ, ਪਹਿਲਾ ਦਿਨ ਹੈ ਸਾਡਾ। ਸੋ ਬਹੁਤ ਬਹੁਤ ਸ਼ੁਕਰੀਆ ਜੀ।
Thank you sir ਤੁਹਾਡਾ।
ਹਾਂਜੀ, ਮੈਂ ਹੁਣ ਛਾਲ ਮਾਰ ਕੇ ਉਤਰੂੰਗਾ, ਹੋਪਫੁਲੀ ਸੱਟ ਸੁੱਟ ਨਾ ਲੱਗੇ। ਨਹੀਂ, ਸਟੈਪ ਹੈਗੇ, ਕਿਉਂ ਪੰਗਾ ਲੈਣਾ? ਕਹਿੰਦੇ ਪੰਜਾਬੀ ਵੈਸੇ ਪੰਗੇ ਬਹੁਤ ਲੈਂਦੇ ਆ, ਆਪਾਂ ਜ਼ਿਆਦਾ ਪੰਗੇ ਨਹੀਂ ਲੈਂਦੇ। ਸੋ ਮਿਲਦੇ ਆ ਜੀ, ਦੇਖਦੇ ਰਹੋ, ਸੁਣਦੇ ਰਹੋ radio haanji। This is your ਆਪਣਾ RJ Puneet, now signing off.